ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Jot Dairy Farming ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਸ਼ੂ ਮੰਡੀ ਡੱਬਵਾਲੀ ਦੀ, ਜੋ ਕਿ ਹਰ ਸੰਡੇ ਨੂੰ ਲੱਗਦੀ ਆ, ਮਹੀਨੇ ਦੇ ਵਿੱਚ ਚਾਰ ਵਾਰ ਲੱਗਦੀ ਆ, ਤਕਰੀਬਨ ਸਾਰੇ ਜਾਣਦੇ ਹਨ। ਇਹ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਲੱਗਦੀ ਹੈ ਜੀ। ਇਸ ਮੰਡੀ ਦੇ ਵਿੱਚ ਤੁਹਾਨੂੰ ਹਰੇਕ ਬਰੀਡ ਦੀਆਂ ਗਾਵਾਂ ਦੇਖਣ ਨੂੰ ਮਿਲਣਗੀਆਂ, ਐਚ ਐਫ, ਸਾਹੀਵਾਲ ਤੇ ਕ੍ਰਾਸ। ਇਸ ਮੰਡੀ ਦੇ ਵਿੱਚ ਦੋਸਤੋ ਮੱਝਾਂ ਵੀ ਤੁਹਾਨੂੰ ਚੰਗੀ ਬਰੀਡ ਦੀਆਂ ਮਿਲਣਗੀਆਂ ਦੇਖਣ ਨੂੰ, ਮੁਰ੍ਹਾ ਕੁਆਲਿਟੀ ਦੀਆਂ। ਜਿਹੜੇ ਕਿਸਾਨ ਦੋਸਤ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ ਤੇ ਤੁਸੀਂ ਆਸਾਨੀ ਨਾਲ ਵੀਡੀਓ ਦੇਖ ਸਕੋ। ਇੱਦਾਂ ਦੀਆਂ ਵੀਡੀਓ ਕਿਸੇ ਵੀ ਕਿਸਾਨ ਵੀਰ ਨੇ ਪਸ਼ੂਆਂ ਦੀਆਂ ਆਪਣੀਆਂ ਸੇਲ ਕਰਨੇ ਹੋਣ ਤਾਂ ਆਪਣੇ ਚੈਨਲ ਤੇ ਅਪਲੋਡ ਕਰਾਉਣ ਵਾਸਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਹਨ ਜੀ। ਆਪਣੇ ਚੈਨਲ ਦਾ ਕੰਟੈਕਟ ਨੰਬਰ ਹੈਗਾ ਜੀ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਸਤੱਤਰ ਅੱਸੀ। ਚੈਨਲ ਦਾ ਕੰਟੈਕਟ ਨੰਬਰ ਸਕਰੀਨ ਤੇ ਵੀ ਥੱਲੜੇ ਪਾਸੇ ਚੱਲੂਗਾ ਦੋਸਤੋ। ਕਿਸਾਨ ਦੋਸਤੋ, ਜਿਹੜੇ ਕਿਸਾਨ ਵੀਰ ਡੇਅਰੀ ਦਾ ਧੰਦਾ ਕਰਦੇ ਹਨ ਤਾਂ ਉਹ ਇਸ ਮੰਡੀ ਦੇ ਵਿੱਚ ਆ ਕੇ ਤਸੱਲੀ ਕਰਕੇ ਚੰਗੇ ਪਸ਼ੂ ਇੱਥੋਂ ਖਰੀਦ ਸਕਦੇ ਹਨ, ਚਾਹੇ ਗਾਵਾਂ ਲੈਣੀਆਂ ਹੋਣ, ਚਾਹੇ ਮੱਝਾਂ ਲੈਣੀਆਂ ਹੋਣ। ਇਸ ਮੰਡੀ ਦੇ ਵਿੱਚ ਤੁਹਾਨੂੰ ਹਰੇਕ ਰੇਟ ਦੇ ਪਸ਼ੂ ਮਿਲਣਗੇ। ਸਸਤੀਆਂ ਗਾਵਾਂ ਮਿਲ ਜਾਣਗੀਆਂ ਤੇ ਮਹਿੰਗੀਆਂ ਵੀ ਮਿਲ ਜਾਣਗੀਆਂ। ਜੇ ਤੁਸੀਂ ਮੁਰ੍ਹਾ ਕੁਆਲਿਟੀ ਦੀਆਂ ਮੱਝਾਂ ਲੈਣੀਆਂ ਹੋਣ ਤਾਂ ਉਹ ਵੀ ਭਾਰੀ ਗਿਣਤੀ 'ਚ ਆਉਂਦੀਆਂ ਹਨ, ਉਹ ਵੀ ਤੁਹਾਨੂੰ ਚੰਗੀਆਂ ਵੀ ਮਿਲ ਜਾਣਗੀਆਂ ਤੇ ਸਸਤੀਆਂ ਵੀ ਮਿਲ ਜਾਣਗੀਆਂ, ਮਹਿੰਗੀਆਂ ਵੀ ਮਿਲ ਜਾਣਗੀਆਂ ਜੀ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਅੱਗੇ ਚੱਲ ਕੇ ਆਪਾਂ ਪਸ਼ੂ ਪਾਲਕ ਵੀਰਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ, ਇਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਕਿੱਥੋਂ ਕਿੱਥੋਂ ਵੀਰ ਪਸ਼ੂ ਲੈ ਕੇ ਆਏ ਹਨ, ਕੀ ਐਡਰੈਸ ਆ, ਪ੍ਰੋਪਰ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਆਓ ਅੱਗੇ ਚੱਲਦੇ ਹਾਂ ਜੀ। ਦੋਸਤੋ, ਇੱਧਰ ਵਾਲੀ ਸਾਈਡ ਤੁਹਾਨੂੰ ਕ੍ਰੋਸ ਬਰੀਡ ਦੀਆਂ ਦਿਖਾ ਰਿਹਾ ਜੀ, ਤੁਸੀਂ ਦੇਖ ਹੀ ਰਹੇ ਹੋ। ਕ੍ਰੋਸ ਬਰੀਡ ਦੀਆਂ ਗਾਵਾਂ ਤੁਸੀਂ ਲੈਣੀਆਂ ਹੋਣ ਤਾਂ ਇੱਥੇ ਹਰੇਕ ਕੁਆਲਿਟੀ ਦੀਆਂ ਤੁਹਾਨੂੰ ਗਾਵਾਂ ਮਿਲ ਜਾਣਗੀਆਂ। ਇਹ ਸਾਹਮਣੇ ਵਾਲੀਆਂ ਦੋ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਹੀ ਕ੍ਰੋਸ ਬਰੀਡ ਦੀਆਂ ਹਨ। ਸਾਹੀਵਾਲ ਦਾ ਪੱਖ ਪੈਂਦਾ ਹੀ ਇਹਨਾਂ 'ਚ, ਥੋੜ੍ਹੇ ਥੋੜ੍ਹੇ ਸਿੰਗ ਇਹਨਾਂ ਦੇ ਹੁੰਦੇ ਹੀ ਆ ਜੀ। ਅੱਗੇ ਚੱਲ ਕੇ ਆਪਾਂ ਕਿਸਾਨ ਦੋਸਤਾਂ ਨਾਲ ਗੱਲਬਾਤ ਕਰਦੇ ਹਾਂ। ਕਿਸਾਨ ਦੋਸਤੋ, ਦਰਮਿਆਨੇ ਕੱਦ ਦੀ ਤੁਹਾਨੂੰ ਕ੍ਰੋਸ ਬਰੀਡ ਦੀ ਬੈੜ ਦਿਖਾ ਰਹੇ ਹਾਂ, ਤੁਹਾਡੇ ਸਾਹਮਣੇ, ਚੈੱਕ ਕਰੋ ਜੀ। ਹਾਈਟ ਲੈਂਥ ਇਹਦੀ ਘੱਟ ਹੀ ਆ, ਚੰਗਾ ਸੋਹਣਾ ਥਣ ਲੱਗਿਆ ਹੋਇਆ ਇਹਦਾ। ਤੋਰੀ ਮੇਰੇ ਅੱਗੇ ਹੋਰ ਤੋਰ ਲਾ। ਹਾਂ, ਉਧਰ ਤੋਰ ਲਾ।
ਦੇਖੀ ਬਾਬਾ।
ਤੁਸੀਂ ਸਾਹਮਣੇ ਗਾਂ ਦੇਖ ਹੀ ਰਹੇ ਹੋ, ਚੰਗਾ ਸੋਹਣਾ ਆਰਡਰ ਕੁਆਲਿਟੀ ਇਹਨੇ ਬਣਾਈ ਹੋਈ ਆ, ਕੱਦ ਕਾਠ ਤਾਂ ਦਰਮਿਆਨਾ। ਬਾਕੀ ਜਾਣਕਾਰੀ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ video ਦੇ ਵਿੱਚ ਗਾਂ ਤੋਰੀ ਆ, ਕ੍ਰਾਸ ਬਰੀਡ ਆ?
ਹਾਂਜੀ। ਹਾਂਜੀ।
ਠੀਕ ਆ ਜੀ। ਕਿੰਨੇ ਪਸ਼ੂ ਲੈ ਕੇ ਆਏ ਡੱਬਵਾਲੀ ਅੱਜ?
ਇੱਕ ਜੀ।
ਠੀਕ ਆ ਜੀ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੱਤ ਦਿਨ ਜੀ।
ਸੱਤ ਦਿਨ।
ਹਾਂਜੀ।
ਠੀਕ ਆ ਜੀ। ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਰਾਜਪਾਲ ਜੀ।
ਰਾਜਪਾਲ ਸਿੰਘ।
ਹਾਂਜੀ।
ਤੇ ਪਿੰਡ ਜੀ?
ਲਾਲ ਬਈ ਜੀ।
ਲਾਲ ਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ। ਹਾਂਜੀ।
Mobile number?
ਪਝੱਤਰ ਜ਼ੀਰੋ ਤਰਾਸੀ ਇਕੱਤੀ ਸੱਤ ਸੌ ਬਿਆਲੀ ਜੀ।
ਹਾਂਜੀ। ਠੀਕ ਹੈ ਜੀ। ਤੇ ਫਿਰ ਇਹਦਾ ਕੀ ਇਹਦੀ ਡਿਟਾ ਆਪਣਾ ਡਿਮਾਂਡ ਕਰ ਰਹੇ ਹੋ?
ਪੰਤਾਲੀ ਹਜ਼ਾਰ ਜੀ, ਪੰਤਾਲੀ ਹਜ਼ਾਰ ਜੀ।
ਪੰਤਾਲੀ ਡਿਮਾਂਡ ਕਰਦੇ ਹੋ?
ਹਾਂਜੀ।
ਤੇ ਕਿੰਨੇ ਦੀ ਛੱਡਣੀ ਆ?
ਛੱਡਦੇ ਜੀ ਕੋਈ ਬਸ ਚਾਲੀ ਚੁਲੀ ਦੀ।
ਚਾਲੀ ਚੁਲੀ ਦੀ।
ਹਾਂਜੀ।
ਕਿੰਨਾ ਕੁ ਦੁੱਧ ਕੱਢ ਰਹੀ ਆ?
ਇਹ ਸੋਲਾਂ ਸਤਾਰਾਂ ਲੀਟਰ ਜੀ।
ਸੋਲਾਂ ਸਤਾਰਾਂ ਲੀਟਰ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੱਤ ਦਿਨ ਜੀ।
ਸੱਤ ਦਿਨ ਸੂਈ ਨੂੰ ਹੋ ਗਏ।
ਹਾਂਜੀ।
ਠੀਕ ਆ ਜੀ। ਜੇ ਮੰਨ ਲਓ ਵੀਡੀਓ ਵੇਖ ਕੇ ਪਸੰਦ ਕਰਦਾ ਤਾਂ ਮਾਨਤਾਨ ਕਰੋਗੇ?
ਕਰ ਦਿਆਂਗੇ ਜੀ।
ਹਾਂ, ਠੀਕ ਆ। ਓਕੇ ਬਾਈ, ਧੰਨਵਾਦ।
ਠੀਕ ਹੈ ਜੀ।
ਕਿਸਾਨ ਦੋਸਤੋ, ਇੱਕ ਐਚ ਐਫ ਕੁਆਲਿਟੀ ਤੁਹਾਨੂੰ ਗਾਂ ਚੈੱਕ ਕਰਾ ਰਹੇ ਆ ਤੁਹਾਡੇ ਸਾਹਮਣੇ ਜੀ। ਹਾਈਟ ਲੈਂਥ ਵੀ ਠੀਕ ਆ, ਆਰਡਰ ਕੁਆਲਿਟੀ ਵੀ ਬਹੁਤ ਅੱਛੀ ਹੈ ਜੀ। ਕੱਦ ਕਾਠ ਤੁਸੀਂ ਦੇਖ ਹੀ ਰਹੇ ਆ। ਇਹ ਵੀ ਡੱਬਵਾਲੀ ਮੰਡੀ ਦੇ ਵਿੱਚ ਵੀਰ ਲੈ ਕੇ ਆਏ ਹੋਏ ਹਨ। ਬਾਕੀ ਦੀ ਪ੍ਰੋਪਰ ਡਿਟੇਲ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਕੀ ਪ੍ਰਾਈਜ਼ ਕਰ ਰਹੇ ਆ ਇਹਦਾ? ਮੋੜਦਾ ਵੀਰੇ। ਬਾਈ ਜੀ ਹਰਾਂ ਦੇ ਦੱਸਣ ਮੁਤਾਬਕ ਬੱਤੀ ਕਿਲੋ ਮਿਲਕ ਰੈਡੀ ਆ ਇਸ ਟਾਈਮ। ਪੁੱਛਦੇ ਕਿੰਨਵੇਂ ਸੂਏ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਮੇਰਾ ਨਾਮ ਜੀ ਭੋਲਾ ਜੀ।
ਭੋਲਾ।
ਹਾਂਜੀ।
ਠੀਕ ਆ ਜੀ। ਪਿੰਡ?
ਪਿੰਡ ਮੱਲਵਾਲ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ, ਪਿੰਡ ਮੱਲਵਾਲ ਫਿਰੋਜ਼ਪੁਰ, ਜਿਹੜਾ ਬਜੀਦਪੁਰ ਦੇ ਨਾਲ ਹੀ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਜੀ, ਸਾਡੇ ਤਾਇਆ ਜੀ ਵਾਲਾ ਪਿੰਡ।
ਹਾਂਜੀ ਹਾਂਜੀ। ਕਿਹੜੇ ਕਰਾ ਜੀ?
ਠੀਕ ਆ ਜੀ। ਹਰੀ ਸਿੰਘ ਬਖਸ਼ੀ ਬਖਸ਼ੀਸ ਹਰੀ ਭੰਬੇ।
ਅੱਛਾ ਜੀ, ਭੰਬੇ ਵਾਲੇ।
ਹਾਂ ਹਾਂ, ਠੀਕ ਆ ਜੀ।
ਹਾਂਜੀ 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 ਹਾਂਜੀ।
ਤੇ ਕਿੰਨੀਆਂ ਗਾਵਾਂ ਲੈ ਕੇ ਪਹੁੰਚੇ ਹੋ ਇਸ ਮੰਡੀ ਤੇ ਜੀ?
ਤਿੰਨ ਆਏ ਜੀ ਲੈ ਕੇ।
ਤਿੰਨ ਲੈ ਕੇ ਆਏ ਹੋ। ਕੋਈ ਸੇਲ ਹੋਈ ਆ ਅਜੇ ਤਾਈਂ?
ਹਾਂਜੀ। ਨਹੀਂ ਅਜੇ ਜੀ, ਮੁੱਲ ਲੱਗਦੇ ਪਏ ਤਿੰਨਾਂ ਬੈੜਾਂ ਦੇ। ਉਹ ਅਠਾਈ ਬੱਚੀ ਲਾ ਦੇ।
ਹਾਂ ਠੀਕ ਆ ਜੀ। ਕਿੰਨਾ ਕੁ ਮੁੱਲ ਆ ਜਿਹੜੀ ਹੁਣ ਆਪਾਂ ਵੀਡੀਓ ਤੋਰੀ ਆ, ਇਹਦਾ ਕਿੰਨਾ ਕੁ ਮੁੱਲ ਲੱਗ ਰਿਹਾ?
ਹਾਂਜੀ। ਇਹਦਾ ਮੁੱਲ ਹੀ ਲਾਉਂਦੇ ਕੋਈ ਸੱਠ ਕੋਈ ਪੈਂਹਠ ਲਾਉਂਦੇ ਨੇ।
ਕੋਈ ਸੱਠ ਪੈਂਹਠ ਲਾ ਰਹੇ ਆ।
ਹਾਂਜੀ।
ਤੇ ਦੁੱਧ ਦੇ ਥੱਲੇ ਕਿੰਨਾ ਹੈ ਜੀ?
ਐ ਟਾਈਮ ਬੱਤੀ ਕਿਲੋ ਦੁੱਧ ਹੈਗਾ ਜੀ, ਅਸੀਂ ਪਚਾਸੀ ਹਜ਼ਾਰ ਮੁੱਲ ਕਰਦੇ ਜੀ।
ਬੱਤੀ। ਮੁੱਲ ਪਚਾਸੀ ਕਰ ਰਹੇ ਹੋ, ਦੁੱਧ ਬੱਤੀ ਆ ਜੀ।
ਹਾਂਜੀ, ਉਠਾ ਦੀ ਮੜੀ ਬੱਚੀ।
ਇਧਰ ਧਿਆਨ ਦਿਓ, ਮੁੱਲ ਪਚਾਸੀ ਪਚਾਸੀ, ਦੁੱਧ ਬੱਤੀ ਕਿਲੋ।
ਮੁੱਲ ਪਚਾਸੀ। ਹਾਂਜੀ, ਬੱਤੀ ਕਿਲੋ। ਹਾਂਜੀ।
ਠੀਕ ਆ ਜੀ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਦਿਨ ਹੈ ਜੀ, ਅੱਠਵਾਂ। ਬੱਚੀ ਮਗਰ ਹੈ ਜੀ, ਬਹੁਤ ਚੰਗੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਛੱਡਣੀ ਕਿੰਨੇ ਕੁ ਤੱਕ ਆ?
ਅਸੀਂ ਤੇ ਆਨੇ ਜਿੰਨੇ ਵੱਧ ਤੋਂ ਵੱਧ ਹੋ ਜਾਣ, ਪਝੱਤਰ ਦੀ ਆਈ।
ਆਈਡੀਆ ਆਈਡੀਆ ਜਾਂ ਪਚਾਸੀ ਥੋੜਾ ਜਿਹਾ ਜ਼ਿਆਦਾ ਨਹੀਂ?
ਪਝੱਤਰ ਦੀ ਆਨੇ ਜੀ।
ਪਝੱਤਰ ਤੱਕ।
ਹਾਂਜੀ।
ਇੱਕ ਵਾਰ ਆਪਣਾ ਐਡਰੈਸ ਦੁਬਾਰਾ ਫਿਰ ਦੱਸ ਦਿਓ।
ਪਿੰਡ ਮੱਲਵਾਲ ਜੀ, ਵਜ਼ੀਰਪੁਰ ਸਾਹਿਬ ਦੇ ਨਾਲ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਜੀ, ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਚ। ਹਾਂਜੀ, ਭੋਲਾ।
ਹਾਂਜੀ, ਭੋਲਾ ਨਾਂ ਜੀ। ਹਾਂਜੀ, ਬਿਆਸੀ ਅੱਠ ਸੌ ਅਠਾਸੀ ਜ਼ੀਰੋ ਬਾਹਠ ਸਤਾਨਵੇਂ।
ਤੇਰਾ ਮੋਬਾਈਲ ਨੰਬਰ? ਠੀਕ ਹੈ। ਤੇ ਵਪਾਰ ਲਾਈਨ ਦਾ ਕੰਮ ਕਰਦੇ ਹੋ?
ਹਾਂਜੀ, ਵਪਾਰ ਲੈਣ ਦਾ ਕੰਮ ਕਰਦੇ ਹਾਂ।
ਠੀਕ ਆ ਜੀ। ਤੇ ਜੇ ਕਿਸੇ ਨੂੰ ਵੀਡੀਓ ਦੇਖ ਕੇ ਪਸੰਦ ਆਈ ਤਾਂ ਫਿਰ ਉਹਨਾਂ ਮਾਨਤਾਨ ਕਰੋਗੇ?
ਜ਼ਰੂਰ ਜੀ, ਜ਼ਰੂਰ ਕਰਾਂਗੇ ਜੀ।
ਠੀਕ ਆ ਜੀ। ਬਾਈ ਜੀ, ਵਪਾਰ ਲਾਈਨ ਦਾ ਕੰਮ ਹੈ ਇਹਨਾਂ ਦਾ।
ਹਾਂਜੀ ਹਾਂਜੀ।
ਇੱਕ ਪਸ਼ੂ ਇਹਨਾਂ ਦਾ ਆਪਾਂ ਵੀਡੀਓ ਵਿੱਚ ਕਵਰ ਕੀਤਾ ਹੈ।
ਆ ਆ ਵੱਛੀ ਬਹੁਤ ਚੰਗੀ ਹੈ ਜੀ।
ਠੀਕ ਆ, ਓਕੇ ਬਾਈ ਜੀ। ਕਿਸਾਨ ਦੋਸਤੋ, ਬਾਈ ਜੀ ਹੋਰਾਂ ਦੀ ਇੱਕ ਕ੍ਰਾਸ ਬਰੀਡ ਦੀ ਵੈੜ ਤੁਹਾਨੂੰ ਦਿਖਾ ਰਿਹਾ, ਦਰਮਿਆਨੇ ਕੱਦ ਵਾਲੀ। ਆ ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ ਜੀ। ਥੋੜਾ ਜਿਹਾ ਤਾਂ ਧੁੰਨ ਤਾਂ ਸਾਹੀਵਾਲ ਦੇ ਵਿੱਚ ਪੈਂਦਾ ਜੀ। ਬਾਕੀ ਪੁੱਛਦੇ ਕਿੰਨਵੇਂ ਸੂਏ ਆ, ਕਿੰਨਾ ਕੁ ਦੁੱਧ ਕੱਢ ਰਹੀ ਆ, ਪ੍ਰੋਪਰ ਡਿਟੇਲ ਲੈ ਕੇ ਬਾਈ ਹੋਰਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਲੈ ਆ ਵੀਰੇ, ਇਹੋ ਜਿਹੀਆਂ ਵਹਿੜਾਂ ਆਪਾਂ ਨੂੰ ਥੋੜ੍ਹੇ ਜਿਹੇ ਘੱਟ ਰੇਟ ਤੇ ਮਿਲਦੀਆਂ, ਕਿਉਂਕਿ ਇਸ ਮੰਡੀ ਦੇ ਵਿੱਚ
ਬੋਲੇ ਕੀ ਮੁੱਲ ਆ ਬਾਈ ਇਹਦਾ?
ਹਰੇਕ ਕੁਆਲਿਟੀ ਦੀਆਂ ਤੁਹਾਨੂੰ ਗਾਵਾਂ ਦੇਖਣ ਨੂੰ ਮਿਲਣਗੀਆਂ ਜੀ, ਘੱਟ ਰੇਟ ਵਾਲੀਆਂ ਤੇ ਵੱਧ ਵਾਲੀਆਂ ਵੀ।
ਮੁੱਲ ਜੀ ਨੱਬੇ ਹਜ਼ਾਰ ਕਰਦੇ ਜੀ।
ਬਾਕੀ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ। ਇਹ ਦੂਜਾ ਨੰਬਰ ਜਿਹੜੀ ਆਪਾਂ ਤੋਰੀ ਵੀਡੀਓ 'ਚ, ਇਹ ਤਾਂ ਕੀ ਰੇਟ ਮੰਗ ਰਹੇ ਹੋ ਜੀ?
ਇਹਦਾ ਜੀ ਰੇਟ ਪੰਜਾਹ ਹਜ਼ਾਰ ਕਰਦੇ ਜੀ।
ਪੰਜਾਹ ਹਜ਼ਾਰ ਕਰ ਰਹੇ ਹੋ?
ਹਾਂਜੀ, ਇਹ ਜੀ ਪਹਿਲੇ ਸੂਏ ਜੀ।
ਠੀਕ ਹੈ। ਕਿੰਨਵੇਂ ਸੂਏ ਆ? ਪਹਿਲੇ?
ਹਾਂਜੀ,
ਅੱਛਾ ਜੀ। ਤੇ ਪਿੱਛੇ ਦੇ ਵੱਛੀ ਕੇ ਬੱਚਾ?
ਇਹਦੇ ਪਿੱਛੇ ਜੀ ਬੱਚਾ ਜੀ, ਇਹ ਬੱਚਾ ਪੰਜਵਾਂ ਦਿਨ ਸੂਈ ਨੂੰ ਹੈ ਜੀ।
ਬੱਚਾ ਤੁਸੀਂ ਕਿਸਾਨ ਦੋਸਤੋ ਦੇਖ ਹੀ ਰਹੇ ਹੋ, ਪੰਜਵਾਂ ਦਿਨ ਸੂਈ ਨੂੰ। ਤੇ ਦੁੱਧ ਕਿੰਨਾ ਕੱਢ ਰਹੀ ਹੈ ਜੀ?
ਇਸ ਟਾਈਮ ਜੀ ਜਿਹੜਾ ਸਹੀ ਦੁੱਧ ਚੌਦਾਂ ਕਿਲੋ ਝੋਲੀ ਦਾ ਜੀ, ਬੱਚੇ ਸਣੇ ਸੋਲਾਂ ਕਿਲੋ ਹੈਗਾ, ਸੋਲਾਂ ਕਿਲੋ।
ਬੱਚੇ ਸਮੇਤ ਜੇ ਨਾ ਆਪਾਂ ਉਹਨੂੰ ਚੰਗਾਈਏ ਤਾਂ ਸੋਲਾਂ, ਜੇ ਚੰਗਾ ਦਈਏ ਤਾਂ ਚੌਦਾਂ।
ਹਾਂ, ਤੇ ਵੈਸੇ ਚੌਦਾਂ ਕਿਲੋ ਜੀ।
ਤੇ ਇਹਦਾ ਪੰਜਾਹ ਹਜ਼ਾਰ ਰੇਟ ਕਰ ਰਹੇ ਹੋ, ਇਹ ਕਿੰਨੇ ਕੁ ਤੱਕ ਛੱਡਣੀ ਆ?
ਹਾਂਜੀ, ਇਹ ਆਪਾਂ ਦੇ ਦਿਆਂਗੇ ਜੀ ਪੰਤਾਲੀ ਹਜ਼ਾਰ ਦੀ, ਚਾਲੀ ਤੋਂ ਬਾਹਰ ਬਾਹਰ।
ਚਾਲੀ ਦੇ ਏਟੇ ਪੇਟੇ।
ਹਾਂਜੀ।
ਓਕੇ ਬਾਈ ਜੀ, ਧੰਨਵਾਦ। ਕਿਸਾਨ ਦੋਸਤੋ, ਬਹੁਤ ਹੀ ਸੋਹਣੀ ਹਾਰੀ ਸ਼ਿੰਗਾਰੀ, ਗਲ ਦੇ ਵਿੱਚ ਚੁੰਨੀ ਪਾਈ ਹੋਈ ਬਾਈ ਹੋਰਾਂ ਨੇ, ਬਹੁਤ ਸੋਹਣੀ ਹਾਈਟ ਲੈਂਥ ਵਾਲੀ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਰਹੇ ਹੋ, ਬਹੁਤ ਸੋਹਣੀ ਆ, ਚਮਕ ਬਹੁਤ ਵਧੀਆ, ਪਿੱਠ ਪੁੜਾ ਤੁਸੀਂ ਦੇਖ ਹੀ ਰਹੇ ਆ, ਐਚ ਐਫ ਕੁਆਲਿਟੀ ਦੀ ਆ। ਬਾਕੀ ਦੀ ਆਪਾਂ ਪ੍ਰੋਪਰ ਡਿਟੇਲ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਕਿੰਨਾ ਕੁ ਦੁੱਧ ਆ, ਕਿੰਨੇ ਸੂਏ ਆ, ਗੱਭਣਾ ਜਾਂ ਕਿਸ ਤਰ੍ਹਾਂ ਵੀ ਪੁੱਛ ਕੇ ਦੱਸਦੇ ਆ ਜੀ ਆਪਾਂ। ਗੱਭਣ ਵੈੜ ਬਾਈ ਜੀ ਅਡਰ ਕੁਆਲਿਟੀ ਬਹੁਤ ਸੋਹਣੀ ਬਣਾ ਰਹੀ ਆ। ਕੁਝ ਦਿਨਾਂ ਦੇ ਸੂਣ ਚ ਬਾਕੀ ਹੋਣਗੇ, ਕਿਉਂਕਿ ਦਸ ਦਿਨਾਂ ਤੱਕ ਇਹ ਮੇਰੇ ਖਿਆਲ ਦੇ ਵਿੱਚ ਸੂਗੀ, ਬਹੁਤ ਸੋਹਣਾ ਲੇਵਾ ਕੱਢੂਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਪਹਿਲੇ ਨੰਬਰ ਤੇ ਤਾਂ ਆਪਣਾ ਨਾਮ ਤੇ ਐਡਰੈਸ ਦੱਸਿਓ।
ਸੁਰਿੰਦਰ ਸਿੰਘ, ਪਿੰਡ ਲਾਲਬਾਈ, ਜ਼ਿਲ੍ਹਾ ਮੁਕਤਸਰ।
ਨਾਮ ਕੀ?
ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ, ਪਿੰਡ ਲਾਲਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ, ਹਾਂਜੀ।
ਤੇ Mobile number?
ਅਠੱਤਰ ਇੱਕ ਸੌ ਪੰਤਾਲੀ ਸੱਤਰ ਪੰਜ ਸੌ ਇਕਾਹਠ ਆ ਜੀ।
ਹਾਂਜੀ, ਠੀਕ ਹੈ। ਜਿਹੜੀ ਆਪਾਂ ਗਾਂ ਤੋਰੀ ਆ ਆਪਣੀ ਵੀਡੀਓ ਦੇ ਵਿੱਚ, ਕਿੰਨਵੇਂ ਸੂਬੇ ਸੂਣੀ ਆ ਵੀਰੇ?
ਇਹ ਦੂਸਰਾ ਵਿਆਹ ਸੂਏਗੀ ਜੀ।
ਦੂਸਰੇ ਵਿਆਹ ਸੂਗੀ।
ਹਾਂਜੀ,
ਠੀਕ ਆ ਜੀ। ਕਿੰਨੇ ਦਿਨ ਰਹਿ ਗਏ ਇਹਦੇ ਸੂਣ ਚ?
ਹਜੇ ਦਸ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ ਆ। ਫਿਰ ਕੀ ਇਹਦੀ ਡਿਮਾਂਡ ਕਰ ਰਹੇ ਹੋ?
ਇਹ ਡਿਮਾਂਡ ਪਚਾਨਵੇਂ ਕਰ ਰਹੇ ਜੀ।
ਪਚਾਨਵੇਂ ਹਜ਼ਾਰ। ਕੁਛ ਲੱਗਿਆ ਹਜੇ ਤਾਈਂ?
ਲੱਗਿਆ ਜੀ, ਸੱਤਰ ਹਜ਼ਾਰ ਲੱਗਿਆ ਜੀ।
ਕਿੰਨੇ ਕੁ ਲੱਗ ਗਏ? ਸੱਤਰ ਲੱਗ ਗਿਆ ਜੀ।
ਕਿੱਥੋਂ ਤੱਕ ਛੱਡੋਗੇ?
ਇਹ ਅੱਸੀ ਦੀ ਛੋੜਨੀ ਪਊ।
ਠੀਕ ਹੈ। ਜੇ ਆਪਣੀ ਵੀਡੀਓ ਵੇਖ ਕੇ ਕੋਈ ਤੁਹਾਡੇ ਨਾਲ ਕੰਟੈਕਟ ਕਰਕੇ ਆਨਲਾਈਨ ਜਾਂ ਕਿਸ ਤਰ੍ਹਾਂ ਤੁਹਾਡੇ ਨਾਲ ਤਸੱਲੀ ਕਰਕੇ ਲੈਂਦਾ ਤਾਂ ਮਾਨਤਾਨ ਕਰੋਗੇ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਓਕੇ ਬਾਈ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਾਂ ਮੰਡੀ ਦੇ ਵਿੱਚ ਕਿੰਨੇ ਪਸ਼ੂ ਲੈ ਕੇ ਆਏ ਹੋ ਅੱਜ?
ਦੋ ਲੈ ਕੇ ਆਏ ਜੀ।
ਦੋ ਲੈ ਕੇ ਆਏ ਹੋ?
ਹਾਂਜੀ।
ਠੀਕ ਆ। ਪਹਿਲੇ ਨੰਬਰ ਵਾਲੀ ਗਾਂ ਆਪਾਂ ਤੋਰ ਗਏ?
ਹਾਂਜੀ ਹਾਂਜੀ, ਤੋਰ।
ਲਿਆ ਤੋਰੋ ਜੀ ਇਹਨੂੰ। ਕਿਸਾਨ ਦੋਸਤੋ, ਤੁਸੀਂ ਦੇਖ ਹੀ ਰਹੇ ਆ, ਬਹੁਤ ਸੋਹਣੀ ਹਾਈਟ ਲੈਂਥ ਗਾਂ ਦੀ, ਐਚ ਐਫ ਕੁਆਲਿਟੀ ਦੀ, ਅਡਰ ਕੁਆਲਿਟੀ ਬਹੁਤ ਤਗੜੀ ਹੈ ਕਿਉਂਕਿ ਬਰੀਡਰ ਗਾਂ ਹੈ। ਫਾਰਮਾਂ ਦੇ ਵਿੱਚ ਇਹੋ ਜਿਹੀਆਂ ਗਾਵਾਂ ਆਪਾਂ ਨੂੰ ਕੰਮ ਦਿੰਦੀਆਂ। ਮਿਲਕ ਵੇਨਾਂ ਤੁਸੀਂ ਦੇਖ ਹੀ ਰਹੇ ਹੋ, ਹਵਾਨੇ ਦੇ ਉੱਪਰ ਉੱਭਰੀਆਂ ਹੋਈਆਂ। ਬਾਈ ਜੀ ਦੋ ਪਸ਼ੂ ਲੈ ਕੇ ਆਏ ਆ। ਪਹਿਲੇ ਨੰਬਰ ਦੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਰਹੇ ਹਾਂ। ਪ੍ਰੋਪਰ ਡਿਟੇਲ ਬਾਈ ਜੀ ਨੂੰ ਪੁੱਛਦੇ ਹਾਂ ਕਿੰਨਵੇਂ ਸੂਏ ਆ। ਅਡਰ ਕੁਆਲਿਟੀ ਤੁਸੀਂ ਇੱਕ ਵਾਰ ਫੇਰ ਚੈੱਕ ਕਰ ਲਓ। ਹਾਈਟ ਲੈਂਥ ਵੀ ਬਹੁਤ ਆ, ਅਡਰ ਕੁਆਲਿਟੀ ਵੀ ਦੀ ਦੋਸਤੋ ਵੇਖਣ ਦੇ ਲਾਇਕ ਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਫਿਰ ਪਹਿਲੇ ਨੰਬਰ ਗਾਂ ਜਿਹੜੀ ਆਪਾਂ ਤੋਰੀ ਐਚ ਐਫ ਕੁਆਲਿਟੀ ਦੀ, ਕਿੰਨਵੇਂ ਸੂਏ ਸੂਈ ਹੋਈ ਆ?
ਹਾਂਜੀ ਹਾਂਜੀ। ਇਹ ਦੂਸਰਾ ਜੀ।
ਦੂਸਰਾ ਜੀ।
ਹਾਂਜੀ।
ਪਿੱਛੇ ਦੇ ਵੱਛੀ ਕੇ ਬੱਚਾ?
ਵੱਛੀ ਹੈ ਜੀ।
ਵੱਛੀ ਹੈ ਜੀ, ਸਾਹਮਣੇ ਬੈਠੀ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਕਿਸਾਨ ਦੋਸਤੋ, ਤੁਸੀਂ ਦੇਖ ਹੀ ਰਹੇ ਆ, ਪਿੱਛੇ ਵੱਛੀ ਹੈ, ਬਹੁਤ ਸੋਹਣੀ ਕੁਆਲਿਟੀ ਦੀ ਵੱਛੀ ਵੀ। ਕਿਹੜਾ ਇਹਦਾ ਸੀਮਨ ਲੱਗਿਆ ਸੀਗਾ ਵੱਛੀ ਦਾ ਪਤਾ ਕੋਈ?
ਸੀਵਨ ਦਾ ਨਹੀਂ ਪਤਾ ਜੀ।
ਅੱਛਾ ਠੀਕ ਹੈ ਜੀ। ਤੇ ਵਪਾਰ ਲੈਣ ਦਾ ਕੰਮ ਆ?
ਹਾਂਜੀ, ਵਪਾਰ ਲੈ।
ਕਿੰਨਾ ਦੁੱਧ ਕੱਢ ਰਹੀ ਆ?
ਦੁੱਧ ਇਸ ਟਾਈਮ ਚਾਲੀ ਲੀਟਰ ਹੈ ਜੀ।
ਚਾਲੀ ਲੀਟਰ ਆ ਜੀ?
ਹਾਂਜੀ ਹਾਂਜੀ।
ਚਾਲੀ ਪਲੱਸ।
ਹਾਂਜੀ ਹਾਂਜੀ, ਚਾਲੀ ਪਲੱਸ।
ਠੀਕ ਆ ਜੀ। ਤੇ ਫਿਰ ਕਿੰਨੀ ਡਿਮਾਂਡ ਕੀ ਕਰ ਰਹੇ ਹੋ?
ਇਹਦੀ ਇੱਕ ਪੰਦਰਾਂ ਕਰਦੇ ਆ।
ਇੱਕ ਪੰਦਰਾਂ। ਹਜੇ ਤਾਈਂ ਕੋਈ ਲੱਗਿਆ?
ਹਾਂਜੀ ਹਾਂਜੀ। ਅਹ ਮੰਨ ਲਾ ਜੀ ਨੱਬੇ ਪਚਾਨਵੇਂ ਲਾਉਂਦੇ ਜੀ।
ਨੱਬੇ ਪਚਾਨਵੇਂ।
ਹਾਂਜੀ।
ਠੀਕ ਹੈ ਜੀ। ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਲੱਖਾ ਜੀ, ਪਿੰਡ ਮੇਰਾ ਭਾਰੂਆ, ਸ਼ਹਿਰ ਗਿੱਦੜਬਾਹਾ ਜੀ, ਜ਼ਿਲ੍ਹਾ ਮੁਕਤਸਰ।
ਲੱਖਾ ਭਾਰੂ, ਸ਼ਹਿਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ ਮੋਬਾਈਲ ਨੰਬਰ ਵੀ ਦੱਸ ਦਿਓ।
ਹਾਂਜੀ ਹਾਂਜੀ। ਬਾਹਠ ਅੱਠ ਸੌ ਦੋ ਉਨੱਤੀ ਸੱਤ ਸੌ ਬਿਆਲੀ।
ਹਾਂਜੀ, ਠੀਕ ਹੈ। ਫਿਰ ਦੂਜੇ ਨੰਬਰ ਵਾਲੀ ਵੀ ਤੋਰੀਏ।
ਹਾਂਜੀ ਹਾਂਜੀ।
ਇਹ ਛੱਡਣੀ ਕਿੱਥੋਂ ਤੱਕ ਆਪਾਂ?
ਇਹ ਲੱਖ ਰੁਪਏ ਛੱਡਾਂਗੇ।
ਲੱਖ ਤੱਕ ਛੱਡੋਗੇ?
ਹਾਂਜੀ ਹਾਂਜੀ।
ਠੀਕ ਆ ਜੀ। ਸਾਂ ਦੋਸਤੋ, ਬਾਈ ਜੀ ਹੋਰਾਂ ਦੀ ਦੂਜੀ ਐਚ ਐਫ ਕੁਆਲਿਟੀ ਦੀ ਗਾਂ ਤੁਹਾਨੂੰ ਦਿਖਾ ਰਹੇ ਹਾਂ। ਚਮਕ ਬਹੁਤ ਹੈ ਇਹਦੇ ਤੇ ਵੀ, ਥੋੜੀ ਜਿਹੀ ਲਿੱਸੀ ਆ। ਜੇ ਕੋਈ ਕੇਅਰ ਕਰੂਗਾ ਖਰੀਦ ਕੇ ਤਾਂ ਇਹ ਵੀ ਬਹੁਤ ਵਧੀਆ ਹੋ ਜਾਊਗੀ। ਅਡਰ ਕੁਆਲਿਟੀ ਦੇਖ ਹੀ ਰਹੇ ਹੋ ਤੁਸੀਂ, ਹਾਈਟ ਲੈਂਥ ਵੀ ਇਹਦੀ ਚੰਗੀ ਆ। ਪੰਜ ਕੁ ਦਿਨ ਹੋ ਗਏ ਸੂਈ ਨੂੰ। ਇਹਦੀ ਪ੍ਰੋਪਰ ਡਿਟੇਲ ਲੈ ਕੇ ਬਾਈ ਜੀ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹੁਣ ਦੂਸਰਾ ਨੰਬਰ ਬਾਈ ਜੀ ਗੱਲਬਾਤ ਕਰੂਗਾ, ਪਹਿਲਾਂ ਇਹਦੇ ਬ੍ਰਦਰ ਨੇ ਗੱਲ ਕੀਤੀ ਸੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਬਾਈ ਇਹ ਦੂਜੇ ਨੰਬਰ ਵਾਲੀ ਗਾਂ ਦੀ ਡਿਟੇਲ ਦੱਸਿਓ।
ਇਹ ਦੂਜਾ ਸੂਆ ਵੈੜ ਹੈ ਜੀ।
ਦੂਜਾ ਸੂਆ, ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਦੁੱਧ ਕੱਢ ਰਹੀ ਆ?
ਇਸ ਕ ਥੱਲੇ ਚੌਵੀ ਕਿਲੋ ਦੁੱਧ ਤਿਆਰ ਹੈ ਜੀ।
ਚੌਵੀ ਤਿਆਰ ਆ ਜੀ।
ਹਾਂਜੀ।
ਪਿੱਛੇ ਵੱਛੀ ਕੇ ਬੱਚਾ ਇਹਦੇ?
ਵੱਛੀ ਹੈ ਜੀ, ਵੱਛੀ।
ਠੀਕ ਹੈ ਜੀ। ਦਿਖਾਈਏ ਵੱਛੀ ਵੀ ਆਪਾਂ ਇਹਦੀ। ਕਿਸਾਨ ਦੋਸਤੋ, ਬਾਈ ਵਾਲੀਆਂ ਦੋਨੇ ਗਾਂ ਚੰਗੀਆਂ, ਦੋਨਾਂ ਦੇ ਮਗਰੇ ਵੱਛੀਆਂ। ਟੀਕਿਆਂ ਬਾਰੇ ਬਾਈ ਹੋਰਾਂ ਨੂੰ ਨਹੀਂਗਾ ਪਤਾ, ਪਰ ਚੰਗੀ ਕੰਪਨੀ ਦੇ ਟੀਕੇ ਲੱਗੇ ਹੋਏ ਆ। ਤੇ ਇਹਦੀ ਡਿਟੇਲ ਆਪਣਾ ਕੀ ਡਿਮਾਂਡ ਕਰ ਰਹੇ ਹੋ?
ਇਹਦੀ ਡਿਮਾਂਡ ਤਾਂ ਅੱਸੀ ਹਜ਼ਾਰ ਰੁਪਈਆ ਜੀ।
ਅੱਸੀ ਹਜ਼ਾਰ।
ਹਾਂਜੀ।
ਇਹਦਾ ਕੁਛ ਲੱਗਿਆ?
ਇਹ ਸਾਨੂੰ ਪੈਂਹਠ ਹਜ਼ਾਰ ਰੁਪਈਆ ਲੱਗੀ ਜਾਂਦਾ ਜੀ।
ਪੈਂਹਠ ਲੱਗੀ ਜਾਂਦਾ।
ਹਾਂਜੀ।
ਇਹ ਕਿੱਥੋਂ ਤੱਕ ਛੱਡਣੇ ਆ?
ਸੱਤਰ ਦੀ ਛੱਡ ਦਿਆਂਗੇ ਜੀ।
ਸੱਤਰ ਤੱਕ।
ਹਾਂਜੀ।
ਪਿੰਡ ਦਾ ਜਿਹੜਾ ਪਹਿਲਾਂ ਬਾਈ ਨੇ ਬੋਲਿਆ ਉਹੀ ਹੈ ਨਾ ਤੁਹਾਡਾ?
ਨਹੀਂ, ਮੇਰਾ ਪਿੰਡ ਗੁਰੂਸਰ ਹੈ ਜੀ, ਜ਼ਿਲ੍ਹਾ ਗਿੱਦੜਬਾਹਾ ਜੀ, ਆ ਬਲਾਕ ਗਿੱਦੜਬਾਹਾ ਜੀ।
ਠੀਕ ਹੈ ਜੀ। ਠੀਕ ਹੈ, ਪਿੰਡ ਗੁਰੂਸਰ, ਜ਼ਿਲ੍ਹਾ ਗਿੱਦੜਬਾਹਾ।
ਹਾਂਜੀ, ਜ਼ਿਲ੍ਹਾ ਮੁਕਤਸਰ ਆ।
ਹਾਂਜੀ, ਇਹ ਵੀ ਸ੍ਰੀ ਮੁਕਤਸਰ ਸਾਹਿਬ 'ਚ ਹੀ ਪੈਂਦਾ।
ਹਾਂਜੀ, ਮੁਕਤਸਰ ਸਾਹਿਬ।
ਗਾਵਾਂ ਤੁਹਾਡੇ ਉਸੇ ਬਾਈ ਦੀ ਆ ਨਾ ਪਹਿਲੇ ਬਾਈ?
ਹਾਂ, ਉਹ ਵੱਡੇ ਭਰਾ ਦੀ ਆ ਮੇਰੀ।
ਹਾਂ ਠੀਕ ਹੈ ਜੀ, ਦੋਨੇ ਬ੍ਰਦਰ ਹੀ ਹੋ ਨਾ?
ਹਾਂਜੀ।
ਹਾਂਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਇਕਿਆਸੀ ਚਾਰ ਬਾਹਠ ਜੀ, ਜ਼ੀਰੋ ਬਾਈ ਚੁਰਾਸੀ ਚੁਰਾਸੀ।
ਇਕਿਆਸੀ ਚਾਰ ਬਾਹਠ ਜ਼ੀਰੋ ਬਾਈ ਚੁਰਾਸੀ।
ਹਾਂਜੀ।
ਹਾਂ ਠੀਕ ਹੈ, ਓਕੇ ਬਾਈ, ਧੰਨਵਾਦ।
ਹੋਰ ਸਰ ਕੋਈ ਚਾਹ?
ਕਿਸਾਨ ਦੋਸਤੋ, ਇੱਕ ਤੁਹਾਨੂੰ ਆਪਾਂ ਮੀਡੀਅਮ ਸਾਈਜ਼ ਦੀ ਗਾਂ ਦਿਖਾ ਰਹੇ ਆ, ਐਚ ਐਫ ਚ ਪੱਕ ਪੈਂਦੇ ਆ। ਅਡਰ ਕੁਆਲਿਟੀ ਇਹਦੀ ਬਹੁਤ ਸੋਹਣੀ ਆ। ਤੋਰ ਲਾ ਵੀਰੇ ਅੱਗੇ ਥੋੜੀ ਹੋਰ। ਦਰਮਿਆਨਾ ਕੱਦ, ਅਡਰ ਕੁਆਲਿਟੀ ਇਹਦੀ ਬਹੁਤ ਸੋਹਣੀ ਆ। ਬਾਕੀ ਆਪਾਂ ਡਿਟੇਲ ਲੈ ਕੇ ਬਾਈ ਯਾਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਲਾਸਟ ਤੱਕ ਦੋਸਤੋ ਜਰੂਰ ਦੇਖਿਆ ਕਰੋ, ਲਾਈਕ ਐਂਡ ਕਮੈਂਟ ਤੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਸਹਿਯੋਗ ਦੀ ਸਾਨੂੰ ਲੋੜ ਆ ਜੀ। ਲੈ ਆ ਵੀਰੇ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜੀ ਗਾਂ ਆਪਾਂ ਵੀਡੀਓ ਦੇ ਵਿੱਚ ਪਾਈ ਆ, ਕਿੰਨਵੇਂ ਸੂਏ ਆ?
ਇਹ ਤੀਜੇ।
ਤੀਜੇ। ਕਿੰਨਾ ਕੁ ਦੁੱਧ ਕੱਢ ਰਹੀ ਆ?
ਇਹ ਜੀ ਵੀਹ ਲੀਟਰ ਕੱਢਦੀ ਹੈ।
ਹਾਂਜੀ, ਵੀਹ ਲੀਟਰ।
ਵੀਹ ਲੀਟਰ।
ਤਾਂ ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਠ ਦਿਨ, ਅੱਠ ਨੌ ਦਿਨ ਹੋ ਗਏ ਜੀ।
ਦੋ ਦਿਨ, ਅੱਠ ਨੌ ਦਿਨ।
ਅੱਠ ਨੌ ਦਿਨ।
ਠੀਕ ਆ ਜੀ। ਤੇ ਕੀ ਇਹਦੀ ਡਿਮਾਂਡ ਕਰ ਰਹੇ ਹੋ, ਕਿੰਨਾ ਕੁ ਰੇਟ ਮੰਗ ਰਹੇ ਹੋ ਇਹਦਾ?
ਸੱਠ ਹਜ਼ਾਰ ਜੀ, ਸੱਠ ਹਜ਼ਾਰ।
ਹਾਂਜੀ, ਸੱਠ ਹਜ਼ਾਰ। ਹਾਂ, ਘੱਟ ਹੀ ਰੇਟ ਤੇ। ਆਪਣਾ ਕੁਝ ਲੱਗਿਆ ਅਜੇ ਤਾਈਂ?
ਇਹ ਤੇ ਜੀ ਪੰਜਾਹ ਲੱਗਿਆ ਜੀ।
ਪੰਜਾਹ ਲੱਗਿਆ। ਕਿੰਨੇ ਕੁ ਤੱਕ ਛੱਡ ਦੇਣੀ ਆ, ਵੇਚ ਦੇਣੀ ਆ?
ਪੰਜ ਛੇ ਤੱਕ ਜੀ।
ਠੀਕ ਆ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸਿਓ।
ਪਚਾਸੀ ਸੱਤ ਸੌ ਦਸ
ਪਚਾਸੀ ਸੱਤ ਸੌ ਦਸ।
ਬਿਆਸੀ ਚਾਰ ਸੌ ਸਤੱਤਰ, ਬਿਆਸੀ ਚਾਰ ਸੌ ਸਤੱਤਰ, ਪਚਾਸੀ ਸੱਤ ਸੌ ਦਸ ਬਿਆਸੀ ਚਾਰ ਸੌ ਸਤੱਤਰ।
ਦੁਬਾਰਾ ਯਾਰ ਬੋਲ ਦਿਓ। ਠੀਕ ਹੈ। ਤੇ ਪਿੰਡ ਆਪਣਾ?
ਜਗਮਾਲ ਵਾਲੀ, ਜਗਮਾਲ ਵਾਲੀ,
ਹਾਂਜੀ, ਜਗਮਾਲ ਵਾਲੇ, ਤੇ ਜ਼ਿਲ੍ਹਾ ਸਿਰਸਾ।
ਸਿਰਸਾ।
ਓਕੇ ਵੀਰੇ, ਧੰਨਵਾਦ। ਸੋ ਦੋਸਤੋ, ਬੈਠ ਤੁਹਾਨੂੰ ਦਿਖਾ ਰਿਹਾ, ਤੋਰਨਾ ਵੀਰੇ ਅੱਗੇ। ਹਾਈਟ ਲੈਂਥ ਸੋਹਣੀ ਹੈ ਇਹਦੀ, ਕ੍ਰਾਸ ਬਰੀਡ ਆ ਜੀ। ਥੋੜਾ ਥੋੜਾ ਪੱਖ ਦਾ ਜਰਸੀ ਚ ਵੀ ਪੈਂਦਾ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਹੀ ਰਹੇ ਹੋ। ਤਿੰਨ ਚਾਰ ਦਿਨ ਹੋਏ ਸੂਈ ਨੂੰ, ਤੁਹਾਡੇ ਸਾਹਮਣੇ ਜੀ, ਦੇਖ ਹੀ ਰਹੇ ਹੋ। ਅਡਰ ਕੁਆਲਿਟੀ ਬਹੁਤ ਵਧੀਆ, ਹਾਈਟ ਲੈਂਥ ਵੀ ਚੰਗੀ ਆ, ਚਮਕ ਬਹੁਤ ਵਧੀਆ, ਠੰਡੀ ਸੀਲ ਆ। ਬਾਈ ਜੀ ਹੋਰੀ ਤੁਹਾਨੂੰ ਟੈਸਟ ਕਰਾਈ ਜਾਂਦੇ ਆ। ਬਾਕੀ ਪ੍ਰੋਪਰ ਡਿਟੇਲ ਬਾਈ ਹੋਰਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਾਂ ਜਿਹੜੀ ਵੀਡੀਓ ਵਿੱਚ ਗਾਂ ਆਪਣੀ ਕਵਰ ਕੀਤੀ ਆ, ਕਿੰਨਵੇਂ ਸੂਏ ਸੂਈ ਆ ਜੀ?
ਹਾਂਜੀ, ਇਹ ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਈ ਆ ਜੀ।
ਹਾਂਜੀ ਹਾਂਜੀ
ਹਾਂਜੀ, ਇਹ ਕ੍ਰੋਸ ਤੇ ਜਰਸੀ ਰਲਮੀ ਲੱਗਦੀ ਹੈ ਨਾ?
ਹਾਂਜੀ, ਜਰਸੀ ਦੇ ਕ੍ਰਾਸ ਆ ਜੀ।
ਹਾਂ, ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਤਿੰਨ ਦਿਨ ਹੋ ਗਏ ਸੂਈ ਨੂੰ।
ਤਿੰਨ ਦਿਨ। ਕਿੰਨਾ ਦੁੱਧ ਆ ਇਸ ਟਾਈਮ ਤੇ ਜੀ?
ਦੁੱਧ ਅਠਾਰਾਂ ਸਤਾਰਾਂ ਕਿਲੋ ਬੌਲੀ ਹੈ ਜੀ ਹੁਣ।
ਅਠਾਰਾਂ ਸਤਾਰਾਂ ਬੌਲੀ ਆ ਜੀ।
ਹਾਂਜੀ,
ਤੇ ਫਿਰ ਕੀ ਡਿਮਾਂਡ ਕਰ ਰਹੇ ਹੋ ਇਹਦੀ?
ਇਹ ਡਿਮਾਂਡ ਕਰੇ ਪੈਂਹਠ ਹਜ਼ਾਰ ਰੁਪਏ ਜੀ।
ਪੈਂਹਠ। ਕੁਛ ਲੱਗਿਆ ਹਾਲੇ ਤਾਈਂ?
ਹਾਂ, ਲਾਉਂਦੇ ਆ ਜੀ, ਪਚਵੰਜਾ ਛਪੰਜਾ ਲਾਉਂਦੇ ਆ ਜੀ।
ਪਚਵੰਜਾ ਛਪੰਜਾ ਲਾਉਂਦੇ ਆ।
ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ। ਆਪਣਾ ਨਾਮ ਤੇ ਐਡਰੈਸ ਦੱਸਿਓ।
ਕਰਮਜੀਤ ਸਿੰਘ ਭਗਤਾ ਭਾਈ।
ਭਗਤਾ ਭਾਈ ਕਾ ਕਰਮਜੀਤ ਸਿੰਘ।
ਹਾਂਜੀ, ਬਠਿੰਡਾ ਜੀ।
ਠੀਕ ਹੈ, ਜ਼ਿਲ੍ਹਾ ਬਠਿੰਡੇ ਚ। ਤੇ ਮੋਬਾਈਲ ਨੰਬਰ?
ਹਾਂਜੀ, ਅਠਾਨਵੇਂ ਪੰਜ ਸੌ ਸਤਵੰਜਾ ਸੰਤਾਲੀ ਸੱਤ ਪਚਾਨਵੇਂ।
ਹਾਂਜੀ, ਹਾਂ, ਠੀਕ ਹੈ ਜੀ। ਕਿੰਨੇ ਕੁ ਤੱਕ ਛੱਡ ਦੇਣੀ ਇਹ?
ਬਸ ਦੇ ਦਾਂਗੇ, ਸੱਠ ਤੱਕ ਦੇ ਦਾਂਗੇ ਜੀ।
ਸੱਠ ਤੱਕ।
ਹਾਂਜੀ ਹਾਂਜੀ।
ਓਕੇ ਬਾਈ, ਧੰਨਵਾਦ।